ਜੀ ਗੁਰਪਿੰਦਰ ਸਿੰਘ ਸ਼ਾਹ ਜੀ ਤੇ ਮੇਰਾ ਬੇਟਾ ਜੋਗਰਾਜ ਸਿੰਘ ਕਾਹਲੋਂ, ਜੋ ਕਿ ਅੱਜ ਤੋਂ ਕੋਈ ਬਾਰਾਂ ਕੁ ਸਾਲ ਪਹਿਲਾਂ ਜਿਹੜਾ ਵਾ ਕਨੇਡਾ ਦੀ ਧਰਤੀ 'ਤੇ ਅੰਤਰਰਾਸ਼ਟਰੀ ਵਿਦਿਆ- ਵਿਦਿਆਰਥੀ ਹੋ ਕੇ ਗਿਆ ਜੀ ਉੱਥੇ ਜੀ, ਅਤੇ ਜਿਹਨੇ ਜਾ ਕੇ ਆਪਣੀ ਉੱਥੇ ਮਕੈਨੀਕਲ ਦੀ ਡਿਗਰੀ ਪ੍ਰਾਪਤ ਕਰਕੇ ਉਸ ਤੋਂ ਬਾਅਦ 'ਚ ਉਹਨੇ ਆਪਣੇ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਕਾਫੀ ਸਮਾਂ ਜਿਹੜਾ ਵਾ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਜਿਹੜਾ ਹੋਸਟ ਦਾ ਕੰਮ ਆਪਣਾ ਉਹ ਸੇਵਾ ਨਿਭਾ ਰਿਹਾ ਜੀ ਉੱਥੇ।
ਹੂੰ ਜਿਹੜੀ ਹੁਣ ਉਪਲਬਧੀ ਮਿਲੀ ਆ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਨਾ ਵਾਂ ਕਿ ਜਿਹਨੇ ਇਹੋ ਜਿਹੀ ਉੱਚ ਕੁਰਸੀ 'ਤੇ ਬਿਠਾ ਕੇ ਸਾਡੇ ਪੰਜਾਬ ਦਾ, ਸਾਡੇ ਪਿੰਡ ਭਾਗੋਵਾਲ ਦਾ, ਬਟਾਲੇ ਏਰੀਏ ਦਾ ਜਿਹੜਾ ਨਾਮ ਰੋਸ਼ਨ ਕੀਤਾ ਵਾ। ਇਹ ਉਹ ਕੁਰਸੀ ਆ ਕਿ ਜਿੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਹਰ ਆਪਣੀ ਜਿਹੜੀ ਸਿੱਖ ਕਮਿਊਨਿਟੀ ਆ ਜਿਹੜੀ ਕਨੇਡਾ ਦੇ ਵਿੱਚ ਗਈ ਆ, ਉਹਦੀ ਉਹ ਜੋਗਰਾਜ ਸਿੰਘ ਉਹਦੀ ਆਵਾਜ਼ ਜਿਹੜੀ ਵਾ ਉਹ ਬੜੇ ਵਧੀਆ ਤਰੀਕੇ ਨਾਲ ਉੱਥੇ ਉਠਾ ਸਕਦਾ ਜੀ।
ਕੀ ਗੱਲ?
ਵੇਖੋ ਜੀ, ਕਮਿਊਨੀਕੇਸ਼ਨ ਜਿਹੜਾ ਅਫਸਰ ਆ ਇਹ ਸੀ ਓ ਵਿਧਾਨ ਸਭਾ ਦਾ, ਇਹ ਬੜਾ ਮੈਂ ਸਮਝਦਾ ਵਾਂ ਵੀ ਬੜਾ ਉੱਚ ਅਹੁਦਾ ਵਾ ਇਹ, ਜਿਹੜਾ ਉੱਥੋਂ ਦੇ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹਨਾਂ ਦੇ ਪ੍ਰਧਾਨ ਨੇ ਇਹਨਾਂ ਨੂੰ ਇਹ ਦੇ ਕੇ ਇੱਕ ਸਰਕਾਰੀ ਅਹੁਦਾ ਜਿਹੜਾ ਵਾ ਉਹ 'ਤੇ ਇਹਨੂੰ ਨਵਾਜਿਆ ਵਾ। ਬੜੇ ਮੈਂ ਇਹ ਜਿਹੜਾ ਵਾ ਇਹ ਬੜਾ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਉਹ ਜਿਵੇਂ ਜੋਗਰਾਜ ਦੀਆਂ ਮਤਲਬ ਪਹਿਲਾਂ ਵੀ ਸੇਵਾਵਾਂ ਪ੍ਰਾਈਮ ਏਸ਼ੀਆ ਟੀਵੀ ਚੈਨਲ 'ਤੇ ਰਹੀਆਂ ਨੇ, ਮੈਂ ਬੜੀ ਇਸ ਚੀਜ਼ ਦੀ ਉਮੀਦ ਕਰਦਾ ਕਿ ਉਹ ਜਿਵੇਂ ਉੱਥੇ ਸੇਵਾ ਨਿਭਾਈਆਂ ਨੇ ਉਦੋਂ ਵੱਧ ਚੜ੍ਹ ਕੇ ਜਿਹੜੀਆਂ ਵਾ ਇਸ ਸਰਕਾਰੀ ਜਿਹੜਾ ਰੁਤਬਾ ਉਹਨੂੰ ਮਿਲਿਆ ਵਾ ਇਹ 'ਤੇ ਵੀ ਬਹੁਤ ਵਧੀਆ ਚੰਗੇ ਢੰਗ ਨਾਲ ਆਪਣੀਆਂ ਸੇਵਾ ਜਿਹੜੀਆਂ ਵਾ ਉਹ ਨਿਭਾਵੇਗਾ ਜੀ।
ਧੰਨਵਾਦ।
ਜੀ, ਮੇਰਾ ਨਾਮ ਹਰਜੀਤ ਕੌਰ।
ਇੱਕ ਮਾਂ ਲਈ ਕਿੰਨਾ ਕੁ ਮਾਣ?
ਜੀ, ਬਹੁਤ ਮਾਣ ਵਾਲੀ ਗੱਲ ਆ, ਬਹੁਤ ਖੁਸ਼ੀ ਵਾਲੀ ਗੱਲ ਆ।
ਹੂੰ
ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ, ਅੱਗੋਂ ਗੁਰੂ ਮਹਾਰਾਜ ਦੀ ਉਹਨਾਂ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚਿਆ। ਉਹਨਾਂ ਦੀ ਖੁਸ਼ੀ ਹੋਈ, ਇਸ ਤੋਂ ਵੱਧ ਹੋਰ ਖੁਸ਼ੀ ਹੋਰ ਕੀ ਹੋ ਸਕਦੀ ਹੈ ਮਾਂ ਪਿਓ ਵਾਸਤੇ, ਇੱਕ ਬੱਚਾ ਇਹੋ ਜਿਹੇ ਅਹੁਦਿਆਂ 'ਤੇ ਪਹੁੰਚਦਾ ਜਦੋਂ ਇਹ ਪੋਸਟਾਂ ਚੰਗੀਆਂ 'ਤੇ ਬੱਚੇ ਪਹੁੰਚਦੇ ਆ।
ਕੀ
ਇੱਕ ਇੱਥੇ ਆਪਣੇ ਇੱਕ ਵਿਦੇਸ਼ ਦੀ ਧਰਤੀ 'ਤੇ ਜਾ ਕੇ ਅਤੇ ਇੰਨਾ ਵਧੀਆ ਪੋਸਟ 'ਤੇ ਬੱਚਾ ਜਾਵੇ ਤਾਂ ਬਹੁਤ ਵਧੀਆ।
ਧੰਨਵਾਦ।
ਹਾਂਜੀ।
ਅ, ਮੇਰਾ ਨਾਮ ਅੰਮ੍ਰਿਤਾ ਪ੍ਰੀਤ ਕੌਰ ਹੈ ਐਂਡ ਅਸੀਂ ਅ, ਜੋਗਰਾਜ ਸਿੰਘ ਵੀਰ ਜੀ ਦੀ ਉਹਨਾਂ ਦੀ ਇੰਨੀ ਵੱਡੀ ਪ੍ਰਾਪਤੀ 'ਤੇ ਬਹੁਤ ਹੀ ਪੂਰਾ ਪਰਿਵਾਰ ਪ੍ਰਾਊਡ ਫੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਅਹੁ ਅਹੁਦਾ ਮਿਲਿਆ। ਉਹਨਾਂ ਨੂੰ ਕੰਜ਼ਰਵੇਟਿਵ ਪਾਰਟੀ ਵਿੱਚ ਐਜ਼ ਅ ਕਮਿਊਨੀਕੇਸ਼ਨ ਆਫਿਸਰ ਨਿਯੁਕਤ ਕੀਤਾ ਗਿਆ, ਜੋ ਕਿ ਸਾਡੇ ਪੂਰੇ ਪਰਿਵਾਰ ਲਈ, ਸਾਡੇ ਪੂਰੇ ਪਿੰਡ ਲਈ, ਸ਼ਹਿਰ ਲਈ, ਪੂਰੇ ਪੰਜਾਬ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਹੈ ਐਂਡ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਐਂਡ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਇਸ। ਹਾਂਜੀ।
ਹਾਂਜੀ, ਬਿਲਕੁਲ। ਭੈਣ ਭਰਾ ਦਾ, ਹਾਂਜੀ, ਉਹ ਤਾਂ ਬਿਲਕੁਲ ਗੱਲ ਸਹੀ ਹੈ ਕਿ ਭੈਣ ਭਰਾ ਦਾ ਪਿਆਰ ਤਾਂ ਬਹੁਤ ਹੁੰਦਾ। ਨਾਲ ਦੇ ਨਾਲ ਮੈਨੂੰ ਲੱਗਦਾ ਕਿ ਮੇਰੇ ਤੋਂ ਵੱਡੇ ਨੇ ਐਂਡ ਮੇਰੇ ਲਈ ਉਹ ਇੱਕ ਤਰ੍ਹਾਂ ਇੰਸਪੀਰੇਸ਼ਨ ਵੀ ਨੇ ਕਿ ਕਿੱਦਾਂ ਅਸੀਂ ਲਾਈਫ 'ਚ ਇੱਕ ਪੂਰੀ ਜਦੋਂ ਮਿਹਨਤ ਕਰਦੇ ਹਾਂ, ਡਿਟਰਮਿਨ ਹੋ ਕੇ ਕੰਮ ਕਰਦੇ ਹਾਂ, ਅਤੇ ਆਪਾਂ ਨੂੰ ਇੱਕ ਵਧੀਆ ਅਹੁਦਾ ਮਿਲ ਸਕਦਾ, ਅਸੀਂ ਬਹੁਤ ਹੀ ਤਰੱਕੀ ਕਰ ਸਕਦੇ ਹਾਂ। ਅਤੇ ਉਹ ਮੇਰੇ ਲਈ ਐਜ਼ ਅ ਰੋਲ ਮਾਡਲ ਵੀ ਨੇ ਐਂਡ ਬਹੁਤ ਹੀ ਵਧੀਆ ਇੰਸਪੀਰੇਸ਼ਨ ਵੀ ਮੇਰੇ ਲਈ ਦਿੰਦੇ ਨੇ ਉਹ।